ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਵਾਸਤੇ ਤਾਂ ਮਹੱਤਵਪੂਰਨ ਹੈ ਹੀ ਹੈ, ਵਿਸ਼ੇਸ਼ ਹੈ, ਪਰ ਕੁੰਭ ਰਾਸ਼ੀ ਦੇ ਨਾਲ ਨਾਲ ਬਾਕੀ ਰਾਸ਼ੀਆਂ ਲਈ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਿਉਂ? ਕਿਉਂਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਰਾਹੂ ਦੇ ਮਹਾਪਰਿਵਰਤਨ, ਰਾਸ਼ੀ ਪਰਿਵਰਤਨ, ਜੋ ਕਿ 18 ਮਈ 2025 ਨੂੰ ਹੋ ਰਿਹਾ ਹੈ ਤੇ ਸਭ ਲੋਕ, ਸਾਰੇ ਰਾਸ਼ੀ ਵਾਲੇ ਡਰ ਰਹੇ ਹਨ ਕਿ ਹੁਣ ਕੀ ਹੋਏਗਾ, ਕਿਉਂਕਿ ਸਪੈਸ਼ਲੀ ਕੁੰਭ ਰਾਸ਼ੀ ਵਾਲੇ ਜਿਨ੍ਹਾਂ ਦੇ ਘਰ ਚੋਂ ਮਸਾਂ ਮਸਾਂ ਸ਼ਨੀ ਰਾਸ਼ੀ ਪਰਿਵਰਤਨ ਹੋਇਆ ਹੈ, ਸ਼ਨੀ ਨਿਕਲਿਆ ਹੈ ਤੇ ਹੁਣ ਆ ਰਿਹਾ ਹੈ ਰਾਹੂ। ਤੇ ਤੁਹਾਡਾ ਡਰਨਾ ਵਾਜਿਬ ਹੈ, ਪਰ ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹ ਹੈ ਕਿ ਤੁਹਾਡਾ ਡਰ ਦੂਰ ਕੀਤਾ ਜਾਵੇ ਕੁੰਭ ਰਾਸ਼ੀ ਵਾਲਿਆਂ ਦਾ ਖਾਸ ਕਰਕੇ, ਕਿਉਂਕਿ ਕੁੰਭ ਰਾਸ਼ੀ ਵਿੱਚ ਹੀ ਰਾਹੂ ਆ ਰਹੇ ਹਨ, ਠੀਕ ਹੈ। ਤੇ ਨਾਲ ਦੇ ਨਾਲ ਦੂਜੀਆਂ ਰਾਸ਼ੀਆਂ ਦਾ ਵੀ ਡਰ ਦੂਰ ਹੋਏਗਾ, ਕਿਉਂਕਿ ਕੁੰਭ ਰਾਸ਼ੀ ਵਿੱਚ ਆ ਰਹੇ ਹਨ, ਇਸ ਕਰਕੇ ਜ਼ਿਆਦਾ ਪ੍ਰਭਾਵ ਜਿਹੜਾ ਹੈ ਕੁੰਭ ਰਾਸ਼ੀ ਦੇ ਉੱਤੇ ਪੈਣ ਵਾਲਾ ਹੈ, ਪਰ ਦੂਸਰੀਆਂ ਰਾਸ਼ੀਆਂ ਦੇ ਉੱਤੇ ਵੀ ਇਸ ਦਾ ਪ੍ਰਭਾਵ ਪੈਣ ਵਾਲਾ ਹੈ। ਇਸ ਕਰਕੇ ਮੈਂ ਕਿਹਾ ਹੈ ਕਿ ਕੁੰਭ ਰਾਸ਼ੀ ਦੇ ਲਈ ਤਾਂ ਅੱਜ ਦੀ ਵੀਡੀਓ ਹੈ ਜ਼ਰੂਰੀ ਹੈ, ਪਰ ਨਾਲ ਦੇ ਨਾਲ ਮੈਂ ਕਹਾਂਗੀ ਸਾਰੀਆਂ ਰਾਸ਼ੀਆਂ ਦੇ ਲਈ ਜ਼ਰੂਰੀ ਹੈ, ਕਿਉਂਕਿ ਤੁਹਾਡੇ ਉੱਤੇ ਪ੍ਰਭਾਵ ਪਏਗਾ ਤਾਂ ਤੁਹਾਨੂੰ ਵੀ ਇਹ ਉਪਾਅ ਜਿਹੜੇ ਮੈਂ ਲੈ ਕੇ ਅੱਜ ਆਈ ਹਾਂ, ਤੁਹਾਨੂੰ ਵੀ ਉਹ ਕਰਨੇ ਬਹੁਤ ਜ਼ਰੂਰੀ ਹਨ। ਕਿਉਂ? ਕਿਉਂਕਿ ਡੇਢ ਸਾਲ ਕੁੰਭ ਰਾਸ਼ੀ ਵਿੱਚ ਰਾਹੂ ਜੋ ਹੈ ਡੇਢ ਸਾਲ ਰਹਿਣ ਵਾਲੇ ਹਨ ਤੇ ਇਹ ਡੇਢ ਸਾਲ ਜੇ ਤੁਸੀਂ ਰਾਹੂ ਦੇਖੋ ਤਾਂਡਵ ਵੀ ਮਚਾਉਂਦਾ ਹੈ, ਠੀਕ ਹੈ। ਰਾਹੂ ਸਾਨੂੰ ਕਰੋੜਪਤੀ ਵੀ ਬਣਾਉਂਦਾ ਹੈ, ਰਾਹੂ ਸਾਨੂੰ ਫਰਸ਼ ਤੋਂ ਅਰਸ਼ ਤੱਕ ਵੀ ਲੈ ਕੇ ਜਾ ਸਕਦਾ ਹੈ। ਜਿਸ ਤਰ੍ਹਾਂ ਕਿ ਕਿਹਾ ਜਾਂਦਾ ਹੈ, ਜਿਸ ਨੂੰ ਰਾਹੂ ਤਾਰੇ ਉਸ ਨੂੰ ਕੌਣ ਮਾਰੇ, ਹੈ ਨਾ? ਤੇ ਫਿਰ ਆਪਾਂ ਕੀ ਕਰਨਾ ਹੈ? ਉਪਾਅ ਕਰਨੇ ਹਨ, ਠੀਕ ਹੈ। ਉਪਾਅ ਕਰਨੇ ਜ਼ਰੂਰੀ ਹਨ ਕੁੰਭ ਰਾਸ਼ੀ ਵਾਲਿਆਂ ਵਾਸਤੇ ਤਾਂ ਜ਼ਰੂਰੀ, ਕਿਉਂਕਿ ਉਹਨਾਂ ਨੂੰ ਤਾਂ ਕੋਈ ਆਪਸ਼ਨ ਹੀ ਨਹੀਂ ਹੈ, ਠੀਕ ਹੈ। ਤੇ ਦੂਸਰੀ ਰਾਸ਼ੀਆਂ ਨੇ ਵੀ ਜ਼ਰੂਰ ਕਰਨੇ ਹਨ, ਜਿਹੜੇ ਮੈਂ ਅੱਜ ਨਿੱਕੇ ਨਿੱਕੇ ਉਪਾਅ ਬਟ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਈ ਹਾਂ। ਜੇ ਤੁਸੀਂ ਮੇਰੇ ਦੱਸੇ ਅਨੁਸਾਰ ਜੋ ਉਪਾਅ ਮੈਂ ਦੱਸਾਂਗੀ, ਜੋ ਸਾਵਧਾਨੀਆਂ ਮੈਂ ਤੁਹਾਨੂੰ ਦੱਸਾਂਗੀ, ਜੋ ਚੀਜ਼ਾਂ ਤੋਂ ਤੁਸੀਂ ਇਹ ਡੇਢ ਸਾਲ ਬਚ ਕੇ ਰਹਿਣਾ ਹੈ, ਤਾਂ ਤੁਹਾਨੂੰ ਨਾ ਹੀ ਤਾਂ ਰਾਹੂ ਜੋ ਪਰੇਸ਼ਾਨੀਆਂ ਦੇ ਸਕਦੇ ਹਨ ਉਸ ਤੋਂ ਬਚ ਜਾਓਗੇ, ਠੀਕ ਹੈ। ਤੇ ਨਾਲ ਦੇ ਨਾਲ ਇਹ ਉਪਾਅ ਕਰਕੇ ਤੁਸੀਂ ਬਣ ਸਕਦੇ ਹੋ ਕਰੋੜਪਤੀ। ਜੇ ਕਰੋੜਪਤੀ ਬਣ ਸਕਦੇ ਹੋ, ਉਹਦੇ ਵਿੱਚ ਵੀ ਕੰਡੀਸ਼ਨ ਹੁੰਦੀ ਹੈ। ਜੇ ਇਹ ਦੇਖਣਾ ਪਏਗਾ ਕਿ ਤੁਹਾਡੀ ਕੁੰਡਲੀ ਵਿੱਚ ਰਾਹੂ ਕਿਹੜੀ ਦਸ਼ਾ ਵਿੱਚ ਬੈਠੇ ਹਨ, ਠੀਕ ਹੈ। ਦੇਖੋ, ਰਾਹੂ ਜੋ ਹੈ ਨਾ, ਰਾਹੂ ਤੇ ਕੇਤੂ, ਕੇਤੂ ਨੂੰ ਵੀ ਨਾਲ ਲੈ ਕੇ ਚੱਲਣਾ ਹੀ ਪੈਂਦਾ ਕਿਉਂਕਿ ਦੋਨੋਂ ਇਕੱਠੇ ਹਨ। ਦੋਨੋਂ ਜਿਹੜੇ ਹਨ ਨਾ, ਉਹ ਕਿਸੇ ਵੀ ਰਾਸ਼ੀ ਦੇ ਸਵਾਮੀ ਨਹੀਂ। ਹਾਂਜੀ, ਵਿਚਾਰਿਆਂ ਨੂੰ ਕੋਈ ਰਾਸ਼ੀ ਨਹੀਂ ਮਿਲੀ ਹੈ। ਕਿਉਂ? ਕਿਉਂਕਿ ਉਹ ਛਾਇਆ ਗ੍ਰਹਿ ਹੈ, ਠੀਕ ਹੈ। ਛਾਇਆ ਗ੍ਰਹਿ ਹਨ, ਇਸ ਕਰਕੇ ਉਹ ਕਿਸੇ ਵੀ ਰਾਸ਼ੀ ਦੇ ਮਾਲਿਕ ਨਹੀਂ ਹਨ। ਤਾਂ ਹੁਣ ਕਿਉਂਕਿ ਰਾਹੂ ਕੁੰਭ ਰਾਸ਼ੀ ਵਿੱਚ ਆ ਰਿਹਾ ਹੈ ਤੇ ਕੁੰਭ ਰਾਸ਼ੀ ਦੇ ਮਾਲਿਕ ਕੌਣ ਹੈ, ਸਵਾਮੀ ਕੌਣ ਹੈ ਉਹਨਾਂ ਦੀ ਰਾਸ਼ੀ ਦੇ? ਸ਼ਨੀ। ਇਹ ਹੁਣ ਰਾਹੂ ਨੂੰ ਕੋ ਓਨਰਸ਼ਿਪ ਦੇ ਦਿੱਤੀ ਗਈ ਹੈ ਸ਼ਨੀ ਮਹਾਰਾਜ ਦੇ ਨਾਲ, ਠੀਕ ਹੈ। ਜੇ ਤੁਹਾਨੂੰ ਆਸਾਨ ਭਾਸ਼ਾ ਵਿੱਚ ਸਮਝਾਵਾਂ, ਕਿਉਂਕਿ ਸ਼ਨੀ ਮਹਾਰਾਜ ਜੋ ਹਨ ਉਹ ਓਨਰ ਹਨ, ਰਾਸ਼ੀ ਦੇ ਸਵਾਮੀ ਤਾਂ ਸ਼ਨੀ ਮਹਾਰਾਜ ਹਨ, ਪਰ ਨਾਲ ਰਾਹੂ ਨੂੰ ਮਿਲਾ ਦਿੱਤਾ ਗਿਆ ਹੈ ਕੋ ਓਨਰਸ਼ਿਪ। ਚੱਲੇਗੀ ਸ਼ਨੀ ਦੀ, ਠੀਕ ਹੈ, ਚੱਲੇਗੀ ਸ਼ਨੀ ਦੀ, ਪਰ ਰਾਹੂ ਨੂੰ ਉਸ ਦੇ ਅਕੋਰਡਿੰਗ ਚੱਲਣਾ ਪਏਗਾ। ਤਾਂ ਇਸ ਤੋਂ ਤੁਹਾਨੂੰ ਕੀ ਸਮਝ ਆਉਂਦਾ ਹੈ ਕਿ ਜੇ ਤੁਹਾਡੀ ਕੁੰਡਲੀ ਵਿੱਚ ਸ਼ਨੀ ਅੱਛਾ ਹੋਏਗਾ ਤਾਂ ਰਾਹੂ ਆਟੋਮੈਟਿਕਲੀ ਅੱਛਾ ਹੋਏਗਾ ਹੀ, ਉਸ ਨੂੰ ਸ਼ਨੀ ਦੇ ਅਕੋਰਡਿੰਗ ਕੰਮ ਕਰਨੇ ਹੀ ਪੈਣਗੇ।
ਤੇ ਇਹ ਹੁਣ ਪੱਕਾ ਹੈ ਕਿ ਜੇ 18 ਮਈ ਤੋਂ ਡੇਢ ਸਾਲ ਲਗਾ ਲਓ, ਤੁਸੀਂ ਜ਼ਰੂਰ ਲੱਖਪਤੀ, ਕਰੋੜਪਤੀ ਤਾਂ ਬਣ ਹੀ ਸਕਦੇ ਹੋ। ਹੁਣ ਇਹ ਨਹੀਂ ਹੈ ਕਿ ਕੰਮ ਛੱਡ ਕੇ ਬੈਠ ਜਾਣਾ ਹੈ, ਨੋ, ਨੋ, ਨੋ। ਪਹਿਲੇ ਹੀ ਕਲੀਅਰ ਕਰ ਦੇਵਾਂ ਕਿ ਮਿਹਨਤ ਕਰੋਗੇ, ਕਰਮ ਤਾਂ ਤੁਹਾਨੂੰ ਕਰਨੇ ਹੀ ਪੈਣੇ ਹੈ, ਤਾਂ ਉਸ ਦਾ ਰਿਜ਼ਲਟ ਕੀ ਹੋਏਗਾ? 100 ਮਲਟੀਪਲ ਹੋ ਜਾਏਗਾ, 100 ਗੁਣਾ ਉਸ ਦਾ ਰਿਜ਼ਲਟ ਤੁਹਾਨੂੰ ਜ਼ਿਆਦਾ ਮਿਲੇਗਾ। ਕਿਉਂਕਿ ਜੇ ਰਾਹੂ ਤੁਹਾਡੀ ਕੁੰਡਲੀ ਵਿੱਚ ਅੱਛਾ ਹੈ, ਸ਼ਨੀ ਅੱਛਾ ਹੈ, ਤਾਂ ਰਾਹੂ ਵੀ ਉਸ ਦੇ ਅਕੋਰਡਿੰਗ ਤੁਹਾਨੂੰ ਰਿਜ਼ਲਟ ਦੇਗਾ। ਇਹ ਤੈਅ ਹੈ। ਹਾਂਜੀ, ਹੈਰਾਨ ਰਹਿ ਜਾਓਗੇ। 100 ਮੈਂ ਬੋਲ ਰਹੀ ਹਾਂ, 100 ਨੂੰ ਮਲਟੀਪਲ ਕਰ ਲਓ, ਜਿੰਨੀ ਤੁਹਾਡੀ ਕਮਾਈ ਹੈ ਨਾ, ਉਸ ਨੂੰ 100 ਦੇ ਨਾਲ ਗੁਣਾ ਕਰ ਲਓ, 1000 ਵੀ ਹੋ ਸਕਦਾ ਹੈ, ਠੀਕ ਹੈ। ਤੇ ਚਲੋ ਜੀ, ਅੱਜ ਦੱਸੇ ਜਾਣਗੇ ਤੁਹਾਨੂੰ ਬਹੁਤ ਸਾਰੇ ਉਪਾਅ। ਹਾਂਜੀ, ਇੱਕ ਨਹੀਂ, ਦੋ ਨਹੀਂ, ਬਹੁਤ ਸਾਰੇ ਉਪਾਅ, ਛੋਟੇ ਛੋਟੇ ਪਰ ਵੈਰੀ ਪਾਵਰਫੁਲ, ਜੋ ਕਿ ਸਾਰੀ ਰਾਸ਼ੀਆਂ, 12 ਰਾਸ਼ੀਆਂ ਸਭ ਨੇ ਕਰਨੇ ਹੈ, ਪਰ ਕੁੰਭ ਰਾਸ਼ੀ ਵਾਲਿਆਂ ਨੇ ਤਾਂ ਜ਼ਰੂਰ ਹੀ ਕਰਨੇ ਹੈ। ਬਾਰ-ਬਾਰ ਮੈਂ ਇਹ ਰਿਮਾਈਂਡ ਕਰਵਾ ਰਹੀ ਹਾਂ ਕੁੰਭ ਰਾਸ਼ੀ ਵਾਲਿਆਂ ਨੂੰ ਕਿ ਤੁਹਾਨੂੰ ਕੋਈ ਆਪਸ਼ਨ ਨਹੀਂ ਹੈ। ਜੇ ਤੁਸੀਂ ਆਪਣੇ ਡੇਢ ਸਾਲ ਜੋ ਰਾਹੂ ਤੁਹਾਡੇ ਘਰ ਵਿੱਚ, ਤੁਹਾਡੀ ਰਾਸ਼ੀ ਵਿੱਚ ਆ ਕੇ ਬੈਠਾ ਹੈ, ਜੇ ਆਰਾਮ ਨਾਲ ਗੁਜ਼ਾਰਨਾ ਚਾਹੁੰਦੇ ਹੋ, ਤਾਂ ਜੋ ਗੱਲਾਂ ਮੈਂ ਦੱਸਣ ਜਾ ਰਹੀ ਹਾਂ, ਜੋ ਉਪਾਅ ਮੈਂ ਦੱਸਣ ਜਾ ਰਹੀ ਹਾਂ, ਉਸ ਨੂੰ ਜ਼ਰੂਰ ਅਮਲ ਕਰਨਾ ਤੇ ਉਹ ਉਪਾਅ ਜ਼ਰੂਰ ਕਰ ਲੈਣਾ। ਤੇ ਚਲੋ ਜੀ, ਵੀਡੀਓ ਵਿੱਚ ਅੱਗੇ ਜਾਣ ਤੋਂ ਪਹਿਲੇ ਮੇਰੀ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓਜ਼ ਨੂੰ ਲਾਈਕ ਕਰਿਆ ਕਰੋ ਜੀ, ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਸਭ ਤੋਂ ਪਹਿਲੇ ਦੇਖੋ, ਜਿਵੇਂ ਕਿ ਮੈਂ ਤੁਹਾਨੂੰ ਸਮਝਾ ਹੀ ਦਿੱਤਾ ਹੈ ਕਿ ਰਾਹੂ ਅੱਛਾ ਹੈ ਜਾਂ ਨਹੀਂ ਹੈ, ਉਸ ਦੇ ਲਈ ਪਹਿਲੇ ਤੁਹਾਨੂੰ ਇਹ ਗੱਲ ਸਮਝਣੀ ਪਏਗੀ ਕਿ ਰਾਹੂ ਕਿਹੜੀ ਰਾਸ਼ੀ ਦੇ ਸਵਾਮੀ ਹਨ। ਇਹ ਤਾਂ ਮੈਂ ਤੁਹਾਨੂੰ ਦੱਸਦਾ ਕਿ ਉਹ ਤਾਂ ਕੋਈ ਵੀ ਰਾਸ਼ੀ ਦੇ ਸਵਾਮੀ ਨਹੀਂ ਹਨ, ਉਹ ਛਾਇਆ ਗ੍ਰਹਿ ਹਨ। ਇਸ ਕਰਕੇ ਸ਼ਨੀ ਦੇ ਨਾਲ ਕੋ ਓਨਰਸ਼ਿਪ ਮਿਲੀ ਹੈ, ਤਾਂ ਸ਼ਨੀ ਅੱਛਾ ਹੈ ਤੁਹਾਡੀ ਰਾਸ਼ੀ ਵਿੱਚ, ਤਾਂ ਤੁਹਾਡੀ ਹੋਏਗੀ ਬੱਲੇ ਬੱਲੇ, ਠੀਕ ਹੈ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅਸੀਂ ਅੱਜ ਦੇ ਉਪਾਅ ਦੀ, ਠੀਕ ਹੈ। ਸਭ ਤੋਂ ਪਹਿਲੇ ਜੋ ਤੁਸੀਂ ਕਰਨਾ ਹੈ, ਉਹ ਹੈ ਤੁਸੀਂ ਜਲਦੀ ਉੱਠਣਾ ਹੈ, ਠੀਕ ਹੈ। ਦੇਖੋ, ਹੁਣ ਤੁਸੀਂ ਕਹੋਗੇ ਕਿ ਇਹ ਕੋਈ ਉਪਾਅ ਹੈ? ਹਾਂਜੀ, ਬਹੁਤ ਵੱਡਾ ਉਪਾਅ ਹੈ, ਕਿਉਂਕਿ ਰਾਹੂ ਨੂੰ ਬਿਲਕੁਲ ਵੀ ਡਿਸਬੈਲੈਂਸ ਹੋਣਾ ਬਿਲਕੁਲ ਵੀ ਪਸੰਦ ਨਹੀਂ ਹੈ। ਇਸ ਕਰਕੇ ਤੁਹਾਨੂੰ 18 ਮਈ ਤੋਂ ਪਹਿਲੇ ਹੀ ਨੋਟ ਕਰਕੇ ਰੱਖ ਲਓ, ਜੇ ਤੁਹਾਨੂੰ ਲੇਟ ਉੱਠਣ ਦੀ ਆਦਤ ਹੈ ਤਾਂ ਤੁਸੀਂ ਜਲਦੀ ਉੱਠਣਾ ਹੀ ਉੱਠਣਾ ਹੈ, ਠੀਕ ਹੈ। ਇਸ ਤੋਂ ਇਲਾਵਾ ਕੀ ਕਰਨਾ ਹੈ ਤੁਸੀਂ? ਕਾਲੇ ਤੇ ਨੀਲੇ ਰੰਗ ਦੇ ਕੱਪੜੇ ਜਿੱਥੇ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਘੱਟ ਪਾਓ, ਠੀਕ ਹੈ, ਕਿਉਂਕਿ ਆਪਣੇ ਉੱਤੇ ਹੀ ਹੈ ਨਾ, ਅਸੀਂ ਘੱਟ ਦੂਸਰੇ ਕੱਪੜੇ ਪਾਓ, ਕਾਲੇ ਤੇ ਨੀਲੇ ਕੱਪੜੇ ਘੱਟ ਪਾਓ। ਉਸ ਤੋਂ ਇਲਾਵਾ ਕਬੂਤਰਾਂ ਨੂੰ ਦਾਣਾ ਪਾਓ, ਬਾਜਰਾ ਪਾਓ, ਠੀਕ ਹੈ। ਗਾਂ ਨੂੰ ਰੋਟੀ ਖਿਲਾਣੀ ਹੈ ਤੇ ਕੁੱਤਿਆਂ ਨੂੰ ਵੀ ਰੋਟੀ ਖਿਲਾਣੀ ਹੈ। ਇਹ ਤਾਂ ਤੁਸੀਂ ਸਾਰਿਆਂ ਨੇ ਕਰਨਾ ਹੀ ਕਰਨਾ ਹੈ ਰਾਹੂ ਨੂੰ ਮਤਲਬ ਸ਼ਾਂਤ ਕਰਨ ਵਾਸਤੇ, ਠੀਕ ਹੈ, ਰਾਹੂ ਨੂੰ ਅੱਛਾ ਕਰਨ ਵਾਸਤੇ। ਕਿਉਂਕਿ ਦੇਖੋ, ਰਾਹੂ ਜੋ ਹੈ ਨਾ, ਉਹ ਕਮਾਲ ਕਰਦਾ ਹੈ, ਧਮਾਲ ਕਰਦਾ ਹੈ। ਤੇ ਬਸ ਜੋ ਮੈਂ ਉਪਾਅ ਤੁਹਾਨੂੰ ਦੱਸਦੀ ਜਾ ਰਹੀ ਹਾਂ, ਉਹ ਨੋਟ ਕਰਕੇ, ਕਾਪੀ ਵਿੱਚ ਨੋਟ ਕਰਕੇ ਰੱਖ ਲਓ। ਤੇ ਇਹ ਜਿਹੜੇ ਛੋਟੇ ਛੋਟੇ ਉਪਾਅ ਹਨ, ਉਹ ਤੁਸੀਂ ਕਰਦੇ ਜਾਓ ਤਾਂ ਤੁਹਾਨੂੰ ਰਾਹੂ ਤੋਂ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਰਾਹੂ ਤੁਹਾਡਾ ਕੁਝ ਵੀ ਵਿਗਾੜ ਨਹੀਂ ਪਾਏਗਾ, ਜੇ ਸਾਡੇ ਦੱਸੇ ਅਨੁਸਾਰ ਤੁਸੀਂ ਚੱਲੋਗੇ। ਕਿਉਂਕਿ ਦੇਖੋ, ਹੁਣ ਰਾਹੂ ਪਤਾ ਕੀ ਕਰਨ ਵਾਲਾ ਹੈ? ਇੱਕ ਤਾਂ ਦੇਖੋ, ਹੈਲਥ ਇਸ਼ੂਜ਼ ਤੁਹਾਨੂੰ ਆ ਸਕਦੇ ਹਨ। ਕਿਹੜੇ ਕਿਹੜੇ? ਅੱਖਾਂ ਤੇ ਥੋੜਾ ਜਿਹਾ ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ, ਨਾਲ ਦੇ ਨਾਲ ਹੱਥਾਂ ਪੈਰਾਂ ਵਿੱਚ ਦਰਦ ਹੋ ਸਕਦਾ ਹੈ, ਤੁਹਾਡੇ ਅੰਦਰ ਨੈਗੇਟਿਵਿਟੀ ਫੀਲ ਕਰੋਗੇ, ਉਦਾਸ ਫੀਲ ਕਰੋਗੇ, ਠੀਕ ਹੈ। ਇਸ ਤੋਂ ਇਲਾਵਾ ਕੀ ਹੋ ਸਕਦਾ ਹੈ? ਜੋ ਹਸਬੈਂਡ ਵਾਈਫ ਹੋਣ, ਮੈਰਿਡ ਲਾਈਫ ਵਿੱਚ ਪ੍ਰੋਬਲਮ ਆ ਸਕਦੀ ਹੈ, ਤੁਸੀਂ ਸ਼ੱਕੀ ਬਣ ਸਕਦੇ ਹੋ, ਜਿੱਦੀ ਬਣ ਸਕਦੇ ਹੋ। ਇਹ ਸਾਰੀਆਂ ਜੋ ਨੈਗੇਟਿਵਿਟੀਜ਼ ਹੈ ਨਾ, ਉਹ ਆਉਣ ਵਾਲੀਆਂ ਹੈ। ਪਰ ਜੇ ਜੋ ਮੈਂ ਉਪਾਅ ਦੱਸਣ ਵਾਲੀ ਹਾਂ, ਅੱਗੇ ਜਿਹੜੇ ਉਪਾਅ ਦੱਸਣ ਵਾਲੀ ਹਾਂ, ਛੋਟੀਆਂ ਛੋਟੀਆਂ ਚੀਜ਼ਾਂ ਹੀ ਹੈ, ਠੀਕ ਹੈ, ਉਹਦੇ ਵਿੱਚ ਕੁਝ ਤੁਹਾਡੀ ਮਿਹਨਤ ਨਹੀਂ ਲੱਗਣੀ ਹੈ। ਜੇ ਤੁਸੀਂ ਉਹ ਕਰ ਲੋਗੇ ਤਾਂ ਇਹ ਜੋ ਵੀ ਨੈਗੇਟਿਵਿਟੀਜ਼ ਆ ਰਹੀਆਂ ਹਨ ਨਾ, ਉਹ ਪੋਜ਼ਿਟਿਵਿਟੀ ਵਿੱਚ ਬਦਲ ਜਾਣਗੀਆਂ। ਤੇ ਰਾਹੂ ਜੋ ਹੈ ਤੁਹਾਡੀ ਲਾਈਫ ਵਿੱਚ ਪੋਜ਼ਿਟਿਵਿਟੀ ਤਾਂ ਲਿਆਏਗਾ ਹੀ ਲਿਆਏਗਾ, ਨਾਲ ਦੇ ਨਾਲ ਤੁਹਾਡੀ ਲਾਈਫ ਦੇ ਅੰਦਰ ਸਕਸੈਸ, ਸਫਲਤਾ ਵੀ ਲਿਆਏਗਾ, ਠੀਕ ਹੈ। ਦੇਖੋ, ਹੁਣ ਇੱਕ ਹੋਰ ਚੀਜ਼ ਹੈ, ਰਾਹੂ ਡਰਦਾ ਕਿਸ ਚੀਜ਼ ਤੋਂ ਹੈ? ਰਾਹੂ ਡਰਦਾ ਹੈ ਸ਼ਿਵ ਜੀ ਤੋਂ, ਠੀਕ ਹੈ। ਜੇ ਪੋਸੀਬਲ ਹੋ ਸਕੇ ਤਾਂ ਸ਼ਿਵ ਮੰਦਿਰ ਤੁਸੀਂ ਜ਼ਰੂਰ ਜਾਣਾ ਹੈ ਤੇ ਸ਼ਿਵਲਿੰਗ ਤੇ ਜਲ ਜ਼ਰੂਰ ਚੜਾਉਣਾ ਹੈ। ਜਿਹੜੇ ਮੇਰੇ ਦੂਸਰੀ ਕੰਟਰੀ ਤੋਂ ਵੀ ਲੋਕ ਦੇਖਦੇ ਹਨ, ਦੂਸਰੇ ਧਰਮ ਦੇ ਲੋਕ ਵੀ ਦੇਖਦੇ ਹਨ, ਤਾਂ ਉਹ ਤਾਂ ਸ਼ਿਵ ਮੰਦਿਰ ਜ਼ਰੂਰ ਹੀ ਜਾਣਾ ਹੀ ਜਾਣਾ ਹੈ। ਤਾਂ ਇਸ ਦੇ ਨਾਲ ਰਾਹੂ ਕਿਉਂਕਿ ਡਰਦਾ ਹੈ, ਤੇ ਆਪਾਂ ਜੇ ਸ਼ਿਵ ਜੀ ਦੇ ਨਾਲ ਜੁੜੇ ਰਵਾਂਗੇ ਤਾਂ ਰਾਹੂ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ ਹੈ, ਠੀਕ ਹੈ। ਨੈਕਸਟ, ਕਿਸੇ ਹੋਰ ਦੀ ਤੁਸੀਂ ਚੱਪਲ ਬਿਲਕੁਲ ਨਹੀਂ ਪਾਣੀ ਹੈ, ਨਾ ਹੀ ਕਿਸੇ ਹੋਰ ਦੀ ਚੱਪਲ ਪਾਣੀ ਹੈ ਤੇ ਨਾ ਹੀ ਆਪਣੀ ਚੱਪਲ ਤੁਸੀਂ ਕਿਸੇ ਹੋਰ ਨੂੰ ਪਾਣ ਦੇਣੀ ਹੈ। ਤੇ ਨਾਲ ਦੇ ਨਾਲ ਗੱਡੀ ਬਹੁਤ ਹੀ ਧਿਆਨ ਨਾਲ ਚਲਾਣੀ ਹੈ। ਗੱਡੀ ਕਿਉਂ ਐਵੇਂ ਕਹਿ ਰਹੀ ਹਾਂ ਗੱਡੀ ਧਿਆਨ ਨਾਲ ਚਲਾਣੀ ਹੈ? ਕਿਉਂਕਿ ਰਾਹੂ ਜਦੋਂ ਤੁਹਾਡੀ ਲਾਈਫ ਵਿੱਚ ਆ ਜਾਂਦਾ ਹੈ, ਤੁਹਾਡੀ ਰਾਸ਼ੀ ਵਿੱਚ ਆ ਜਾਂਦਾ ਹੈ ਨਾ, ਉਹਦਾ ਪ੍ਰਭਾਵ ਪੈਂਦਾ ਹੈ। ਕੋਈ ਵੀ ਤੁਹਾਡਾ ਐਕਸੀਡੈਂਟ ਹੋ ਸਕਦਾ ਹੈ, ਠੀਕ ਹੈ, ਕੋਈ ਹੱਡੀ ਤੁਹਾਡੀ ਟੁੱਟ ਸਕਦੀ ਹੈ, ਪਲਸਤਰ ਚੜ੍ਹ ਸਕਦਾ ਹੈ, ਇਹ ਸਭ ਚੀਜ਼ਾਂ ਦੀ ਪੋਸਿਬਿਲਿਟੀ ਹੈ। ਤੇ ਇਸ ਕਰਕੇ ਤੁਹਾਨੂੰ ਪਹਿਲੇ ਵੀਡੀਓ ਬਣਾ ਕੇ ਸਾਵਧਾਨ ਕਰ ਦਿੱਤਾ ਜਾਂਦਾ ਹੈ। ਜੇ ਇਹ ਸਭ ਚੀਜ਼ਾਂ ਹੋਣ ਦੇ ਚਾਂਸਸ ਨਜ਼ਰ ਆ ਰਹੇ ਹਨ ਤਾਂ ਤੁਸੀਂ ਕੀ ਕਰਨਾ ਹੈ? ਸਾਵਧਾਨ ਹੋ ਜਾਓ, ਗੱਡੀ ਬਹੁਤ ਹੀ ਧਿਆਨ ਨਾਲ ਤੇ ਆਰਾਮ ਨਾਲ ਤੇ ਸਲੋ ਚਲਾਓ। ਪਰ ਦੇਖੋ, ਇਹ ਵੀ ਤੈਅ ਹੈ ਕਿ ਕੁੰਭ ਰਾਸ਼ੀ ਵਾਲਿਆਂ ਕੋਲ ਹੋਣ ਵਾਲੀ ਹੈ ਪੈਸਿਆਂ ਦੀ ਵਰਖਾ। ਹਾਂਜੀ, ਬਹੁਤ ਹੀ ਚਮ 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 ਕਰਕੇ ਕਹਿ ਸਕਦੇ ਹੋ ਕਿ ਤੁਹਾਡੇ ਕੋਲ ਪੈਸਾ ਆਏਗਾ, ਪਰ ਇਹ ਡਿਪੈਂਡ ਕਰਦਾ ਹੈ ਕਿ ਤੁਹਾਡੀ ਰਾਸ਼ੀ ਵਿੱਚ ਰਾਹੂ ਕਿੱਥੇ ਬੈਠਾ ਹੈ, ਕਿੰਨੀ ਡਿਗਰੀ ਦਾ ਹੈ ਤੇ ਕਿਸ ਦੇ ਨਾਲ ਬੈਠਾ ਹੈ, ਠੀਕ ਹੈ। ਤੇ ਸਭ ਦੇ ਲਈ ਅਲੱਗ-ਅਲੱਗ ਅਸਰ ਹੋਣਗੇ, ਪਰ ਉਪਾਅ ਸਾਰਿਆਂ ਦੇ ਲਈ ਇੱਕੋ ਹੀ ਹੋਣਗੇ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ। ਇਸ ਕਰਕੇ ਇਹ ਵੀਡੀਓ ਨੂੰ ਜੋ ਲੋਕ ਧਿਆਨ ਨਾਲ ਪੂਰੀ ਸੁਣ ਰਹੇ ਹਨ, ਉਹਨਾਂ ਲਈ ਬਹੁਤ ਹੀ ਇਹ ਵੀਡੀਓ ਫਾਇਦੇਮੰਦ ਹੋਣ ਵਾਲੀ ਹੈ, ਠੀਕ ਹੈ। ਦੇਖੋ, ਇਸ ਟਾਈਮ ਨਾ ਤੁਸੀਂ ਥੋੜੇ ਜਿੱਦੀ ਵੀ ਹੋ ਜਾਓਗੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ, ਪਤੀ ਪਤਨੀ ਵਿੱਚ ਸ਼ੱਕ ਪੈਦਾ ਹੋਏਗਾ, ਠੀਕ ਹੈ। ਹੋ ਸਕਦਾ ਹੈ ਥਰਡ ਪਾਰਟੀ ਵੀ ਤੁਹਾਡੀ ਲਾਈਫ ਵਿੱਚ ਆ ਜਾਏ। ਇਹ ਮੈਂ ਤੁਹਾਨੂੰ ਪਹਿਲੇ ਹੀ ਦੱਸ ਰਹੀ ਹਾਂ, ਤੇ ਤੁਸੀਂ ਥੋੜੇ ਜਿਹੇ ਸਾਵਧਾਨ ਰਹੋ। ਦੇਖੋ, ਜੇ ਤੁਸੀਂ ਲਾਈਫ ਵਿੱਚ ਅੱਗੇ ਵਧਣਾ ਹੈ ਨਾ, ਤਾਂ ਤੁਸੀਂ ਆਪਣੀਆਂ ਦਿਲ ਦੀਆਂ ਗੱਲਾਂ ਕਿਸੇ ਨੂੰ ਨਹੀਂ ਦੱਸਣੀਆਂ, ਐਟਲੀਸਟ ਇਹ ਡੇਢ ਸਾਲ, ਠੀਕ ਹੈ, ਜਦੋਂ ਤੱਕ ਰਾਹੂ ਤੁਹਾਡੀ ਰਾਸ਼ੀ ਵਿੱਚੋਂ ਨਹੀਂ ਨਿਕਲਦਾ। ਇਹ ਸਭ ਚੀਜ਼ਾਂ ਮੈਂ ਇਸੇ ਕਰਕੇ ਕਿਹਾ, ਛੋਟੀਆਂ ਛੋਟੀਆਂ ਚੀਜ਼ਾਂ ਹਨ, ਕੁਝ ਤੁਹਾਡਾ ਨਹੀਂ ਲੱਗਣ ਵਾਲਾ, ਧਿਆਨ ਰੱਖ ਲੋਗੇ, ਜੋ ਜੋ ਮੈਂ ਕਹਿ ਰਹੀ ਹਾਂ ਉਹ ਕਰ ਲੋਗੇ, ਤਾਂ ਰਾਹੂ ਤੁਹਾਡਾ ਕੁਝ ਨਹੀਂ ਵਿਗਾੜ ਸਕੇਗਾ। ਹੁਣ ਗੱਲ ਆਂਦੀ ਹੈ, ਦੇਖੋ, ਜੋ ਚੰਦਨ ਹੈ ਨਾ, ਉਹ ਬਹੁਤ ਵੱਡਾ ਰੋਲ ਨਿਭਾਏਗਾ ਇਸ ਟਾਈਮ ਤੇ, ਡੇਢ ਸਾਲ ਵਿੱਚ। ਚੰਦਨ ਦਾ ਕੀ ਕਰਨਾ ਹੈ? ਚੰਦਨ ਦਾ ਤੁਸੀਂ ਪਰਫਿਊਮ ਯੂਜ਼ ਕਰੋ, ਇਤਰ ਲਗਾਓ, ਠੀਕ ਹੈ। ਦੂਸਰੇ ਤਾਂ ਪਰਫਿਊਮ ਅੱਜ ਕੱਲ੍ਹ ਤਾਂ ਲੋਕੀ ਸਾਰੇ ਲਗਾਉਂਦੇ ਹੀ ਹੈ, ਆਫਿਸ ਜਾਂਦੇ ਹੋ, ਜਦੋਂ ਬਾਹਰ ਜਾਂਦੇ ਹੋ, ਘੁੰਮਣ ਜਾਂਦੇ ਹੋ, ਚੰਦਨ ਦਾ ਖਰੀਦ ਕੇ ਲਿਆਓ, ਚੰਦਨ ਦਾ ਪਰਫਿਊਮ, ਚੰਦਨ ਦਾ ਪਾਊਡਰ, ਚੰਦਨ ਦਾ ਇਤਰ ਲਗਾਓ, ਟਿੱਕਾ ਲਗਾਓ, ਹੈ ਨਾ। ਇਸ ਤੋਂ ਇਲਾਵਾ ਚੰਦਨ ਦੀ ਲੱਕੜੀ ਜਿਹੜੀ ਹੁੰਦੀ ਹੈ, ਠੀਕ ਹੈ, ਉਸ ਨੂੰ ਹਮੇਸ਼ਾ ਆਪਣੇ ਕੋਲ ਰੱਖਣਾ ਹੈ। ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਹੈ, ਰਾਹੂ ਤੁਹਾਨੂੰ ਤਾਰ ਵੀ ਸਕਦਾ ਹੈ, ਪਰ ਰਾਹੂ ਦੀ ਨਾ ਸਾਡੇ ਘਰ ਵਿੱਚ ਇੱਕ ਜਗ੍ਹਾ ਹੁੰਦੀ ਹੈ। ਕਿਹੜੀ ਜਗ੍ਹਾ ਹੁੰਦੀ ਹੈ, ਪਤਾ ਹੈ ਤੁਹਾਨੂੰ? ਚਲੋ ਮੈਂ ਦੱਸਦੀ ਹਾਂ। ਉਹ ਜਗ੍ਹਾ ਹੁੰਦੀ ਹੈ ਬਾਥਰੂਮ ਦੀ। ਹਾਂਜੀ, ਰਾਹੂ ਜੋ ਹੈ ਨਾ, ਸਾਡੇ ਘਰ ਦਾ ਜਿਹੜਾ ਬਾਥਰੂਮ ਹੈ, ਉੱਥੋਂ ਹੀ ਆਂਦਾ ਹੈ। ਤਾਂ ਅਸੀਂ ਕੀ ਕਰਨਾ ਹੈ, ਉਹ ਨੋਟ ਕਰੋ। ਸਭ ਤੋਂ ਪਹਿਲੇ ਤਾਂ ਘੱਟ ਤੋਂ ਘੱਟ ਟਾਈਮ ਬਾਥਰੂਮ ਵਿੱਚ ਬਤੀਤ ਕਰੋ, ਠੀਕ ਹੈ। ਤੁਸੀਂ ਕਹੋਗੇ ਬਾਥਰੂਮ 'ਚ ਥੋੜ੍ਹਾ ਬੈਠੇ ਰਹਿੰਦੇ ਆ। ਬਈ ਬੈਠੇ ਰਹਿੰਦੇ ਆ। ਜਿਹੜੇ ਲੋਕ ਅੱਜ ਕੱਲ੍ਹ ਮੋਬਾਈਲ ਯੂਜ਼ ਕਰਦੇ ਹੈ ਨਾ, 2-2 ਘੰਟੇ ਮੋਬਾਈਲ ਲੈ ਕੇ ਬਾਥਰੂਮ ਵਿੱਚ ਹੀ ਵੜੇ ਰਹਿੰਦੇ ਆ। ਘੱਟ ਤੋਂ ਘੱਟ ਉੱਥੇ ਸਮਾਂ ਬਿਤਾਉਣਾ ਹੈ ਬਾਥਰੂਮ ਵਿੱਚ। ਬਾਥਰੂਮ ਹਮੇਸ਼ਾ ਸੁੱਕਾ ਰੱਖਣਾ ਹੈ। ਜਦੋਂ ਵੀ ਨਹਾ ਕੇ ਆਓ, ਬਾਥਰੂਮ ਗਿੱਲਾ ਹੁੰਦਾ, ਵਾਈਪਰ ਦੇ ਨਾਲ ਬਾਥਰੂਮ ਸੁੱਕਾ ਕਰੋ ਪਹਿਲੇ, ਸਾਫ਼ ਸੁਥਰਾ ਬਾਥਰੂਮ ਰੱਖੋ। ਇਸ ਤੋਂ ਇਲਾਵਾ ਇੱਕ ਕਟੋਰੀ ਵਿੱਚ ਸੇਂਧਾ ਨਮਕ, ਰੌਕ ਸਾਲਟ ਜਾਂ ਸਾਧਾਰਨ ਨਮਕ ਵੀ ਪਾ ਕੇ ਕਟੋਰੀ ਵਿੱਚ ਰੱਖੋ ਤੇ ਹਫਤੇ ਦੇ ਹਫਤੇ ਵਿੱਚ ਉਸ ਨੂੰ ਚੇਂਜ ਕਰਦੇ ਜਾਓ। ਇਹ ਤਾਂ ਬਹੁਤ ਹੀ ਅੱਛਾ ਉਪਾਅ ਹੈ ਤੇ ਕਰਨਾ ਹੀ ਕਰਨਾ ਹੈ। ਨਾਲ ਦੇ ਨਾਲ ਇੱਕ ਹੋਰ ਚੀਜ਼ ਦਾ ਧਿਆਨ ਰੱਖਣਾ ਹੈ, ਬਾਥਰੂਮ ਦਾ ਦਰਵਾਜ਼ਾ ਕਦੀ ਵੀ ਖੁੱਲ੍ਹਾ ਨਹੀਂ ਰੱਖਣਾ ਹੈ। ਬਾਥਰੂਮ ਤੋਂ ਹੀ ਨੈਗੇਟਿਵਿਟੀ, ਬਾਥਰੂਮ ਤੋਂ ਹੀ ਰਾਹੂ ਤੁਹਾਡੇ ਘਰ ਦੇ ਅੰਦਰ ਵੜੇਗਾ, ਇਸ ਗੱਲ ਦਾ ਧਿਆਨ ਰੱਖ ਲੈਣਾ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਨੀਂਦ ਨਾ ਆਉਣ ਦੀ ਵੀ ਪ੍ਰੋਬਲਮ ਇੱਥੇ ਹੋ ਸਕਦੀ ਹੈ, ਠੀਕ ਹੈ। ਨਾਲ ਦੇ ਨਾਲ ਮੈਂਟਲ ਸਟ੍ਰੈਸ, ਮਾਨਸਿਕ ਤਣਾਅ ਵੀ ਤੁਹਾਡਾ ਬਣਿਆ ਰਹਿ ਸਕਦਾ ਹੈ। ਕਨਫਿਊਜ਼ਨ ਬਹੁਤ ਪੈਦਾ ਕਰਨ ਵਾਲਾ ਹੈ ਰਾਹੂ, ਠੀਕ ਹੈ। ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਹੁਣੇ ਤੁਸੀਂ ਆਪਣੇ ਘਰ ਵਿੱਚ ਹੋਵੋਗੇ ਨਾ, ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਇੱਥੋਂ ਕੋਈ ਨਿਕਲਿਆ ਹੈ, ਜਾਂ ਫਿਰ ਤੁਹਾਡੇ ਦਿਮਾਗ ਵਿੱਚ ਇਸ ਤਰ੍ਹਾਂ, ਰਾਹੂ ਕੀ ਹੈ? ਧੂੰਆਂ ਹੈ ਨਾ। ਰਾਹੂ ਦੇ ਇੰਨੇ ਤੁਹਾਡੇ ਦਿਮਾਗ ਵਿੱਚ ਵਿਚਾਰ ਆਉਣਗੇ, ਮੈਂ ਇਸ ਤਰ੍ਹਾਂ ਕਰ ਲੈਂਦੀ ਹਾਂ ਜਾਂ ਕਰ ਲੈਂਦਾ ਹਾਂ, ਨਹੀਂ ਨਹੀਂ ਐਵੇਂ ਨਹੀਂ, ਐਵੇਂ ਕਰ ਲੈਂਦਾ, ਨਹੀਂ ਨਹੀਂ ਐਵੇਂ। ਇੱਕ ਮਿੰਟ ਵਿੱਚ 100 ਪਲਾਨ, 100 ਦਿਮਾਗ ਵਿੱਚ ਨਾ ਤੁਹਾਡੇ ਵਿਚਾਰ ਆਉਣਗੇ। ਇਸ ਤਰ੍ਹਾਂ ਦੇ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਤੁਸੀਂ ਕੀ ਕਰਨਾ ਹੈ, ਆਪਣੇ ਕੋਲ ਇੱਕ ਮੋਰ ਪੰਖ ਜ਼ਰੂਰ ਰੱਖਣਾ ਹੈ। ਹੋ ਸਕੇ ਤਾਂ ਪੂਰੇ ਆਪਣੇ ਘਰ ਵਿੱਚ ਹਰ ਇੱਕ ਕਮਰੇ ਵਿੱਚ ਇੱਕ ਇੱਕ ਮੋਰ ਪੰਖ ਕਿਸੇ ਵੀ ਜਗ੍ਹਾ ਤੇ ਜ਼ਰੂਰ ਰੱਖ ਲਓ। ਤੇ ਨਾਲ ਦੇ ਨਾਲ ਆਪਾਂ ਸਭ ਤੋਂ ਜ਼ਿਆਦਾ ਚੀਜ਼ ਆਪਣੇ ਕੋਲ ਕਿਹੜੀ ਰਹਿੰਦੀ ਹੈ ਅੱਜ ਕੱਲ੍ਹ? ਸਾਰਿਆਂ ਦੇ ਕੋਲ ਹੈ ਮੋਬਾਈਲ, ਹੈ ਨਾ? ਮੋਬਾਈਲ ਦੇ ਕਵਰ ਦੇ ਅੰਦਰ ਵੀ ਇੱਕ ਮੋਰ ਪੰਖ ਲਗਾ ਕੇ ਰੱਖੋ। ਜੇ ਹੋ ਸਕੇ ਤਾਂ ਮੋਬਾਈਲ ਦਾ ਜਿਹੜਾ ਵਾਲਪੇਪਰ ਹੈ, ਉੱਥੇ ਵੀ ਤੁਸੀਂ ਮੋਰ ਪੰਖ ਜੇ ਸੈੱਟ ਕਰ ਦਿੰਦੇ ਹੋ ਤਾਂ ਬਹੁਤ ਹੀ ਬੈਟਰ ਹੋ ਜਾਏਗਾ। ਹੁਣ ਲਾਸਟ ਵਿੱਚ ਤੁਹਾਨੂੰ ਮੈਂ ਇਹ ਦੱਸ ਦੇਵਾਂ ਕਿ ਰਾਹੂ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਛਾ ਵੀ ਕਰ ਰਿਹਾ ਹੈ, ਪੈਸਾ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਲਿਆ ਕੇ ਦੇ ਹੀ ਰਿਹਾ ਹੈ, ਠੀਕ ਹੈ। ਇਸ ਦੇ ਨਾਲ ਨਾਲ ਕੁੰਭ ਰਾਸ਼ੀ ਵਾਲਿਆਂ ਦਾ ਨਵੇਂ ਘਰ ਦਾ ਸੁਪਨਾ ਵੀ ਪੂਰਾ ਕਰੇਗਾ, ਨਵੀਂ ਗੱਡੀ ਦਾ ਜੇ ਤੁਹਾਡਾ ਸੁਪਨਾ ਹੈ ਉਹ ਵੀ ਪੂਰਾ ਕਰੇਗਾ। ਜਿਨ੍ਹਾਂ ਦੇ ਡਿਵੋਰਸ ਹੋਣ ਵਾਲੇ ਹਨ ਨਾ, ਹੋ ਸਕਦਾ ਹੈ ਉਹਨਾਂ ਦਾ ਘਰ ਵੀ ਵਸ ਜਾਵੇ। ਸਭ ਕੁਝ ਨੈਗੇਟਿਵ ਨੈਗੇਟਿਵ ਨਹੀਂ ਕਰਨ ਵਾਲਾ ਰਾਹੂ, ਅੱਛਾ ਵੀ ਕਰਨ ਵਾਲਾ ਹੈ। ਜਿਨ੍ਹਾਂ ਦੀ ਕੁੰਡਲੀ ਵਿੱਚ, ਜਿਨ੍ਹਾਂ ਦੀ ਰਾਸ਼ੀ ਵਿੱਚ ਰਾਹੂ ਅੱਛਾ ਰਹੇਗਾ ਨਾ, ਉਹ ਅੱਛਾ ਵੀ ਹੋਏਗਾ, ਠੀਕ ਹੈ। ਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਜੋ ਮੈਂ ਚੀਜ਼ਾਂ ਦੱਸ ਦਿੱਤੀਆਂ ਹੈ ਉਹ ਕਰ ਲਵੋ। ਤੇ ਰਾਹੂ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਲਾਸਟ ਵਿੱਚ ਸਾਰਿਆਂ ਨੇ ਜੋ ਮੈਂ ਉਪਾਅ ਦੱਸਣ ਜਾ ਰਹੀ ਹਾਂ, ਸਾਰੀ ਰਾਸ਼ੀ ਵਾਲਿਆਂ ਨੇ ਇਹ ਕਰਨਾ ਹੀ ਕਰਨਾ ਹੈ। ਇੱਕ ਚਾਂਦੀ ਦਾ ਸਿੱਕਾ ਜਾਂ ਚਾਂਦੀ ਦਾ ਛੱਲਾ ਜਾਂ ਚਾਂਦੀ ਦੀ ਗੋਲੀ, ਜੇ ਮਹਿੰਗਾ ਤੁਹਾਨੂੰ ਲੱਗੇ ਤਾਂ ਚਾਂਦੀ ਦੀ ਗੋਲੀ ਹੋ ਗਈ ਜਾਂ ਚਾਂਦੀ ਦੀ ਚੇਨ ਪਾ ਰਹੇ ਹੋ ਨਾ, ਉਹਦੇ ਵਿੱਚ ਪਾ ਕੇ ਰੱਖੋ, ਤਾਂ ਫਿਰ ਹੋ ਜਾਣੀ ਹੈ ਤੁਹਾਡੀ ਬੱਲੇ ਹੀ ਬੱਲੇ। ਤਾਂ ਇਹ ਸਭ ਜਿਹੜੇ ਵੀ ਮੈਂ ਉਪਾਅ ਦੱਸੇ ਹਨ ਨਾ, ਤਾਂ ਕੁੰਭ ਰਾਸ਼ੀ ਵਾਲਿਆਂ ਦੇ ਕੋਲ ਕੋਈ ਆਪਸ਼ਨ ਨਹੀਂ ਹੈ ਕਿ ਨਾ ਕਰੀਏ, ਜੇ ਸਾਡੇ ਕੋਲ ਟਾਈਮ ਨਹੀਂ ਹੈ। ਤਾਂ ਫਿਰ ਦੇਖੋ, ਉਹ ਤੁਹਾਡੀ ਮਰਜ਼ੀ ਹੈ, it's only up to you, totally up to, <laughs> ਠੀਕ ਹੈ। ਸਿਰਫ ਇਹ ਨਹੀਂ ਹੈ ਕਿ ਕੁੰਭ ਰਾਸ਼ੀ ਵਾਲਿਆਂ ਨੇ ਕਰਨੇ ਹੈ, ਸਾਰੀ ਰਾਸ਼ੀ ਵਾਲਿਆਂ ਨੇ ਕਰਨੇ ਹੈ, ਪਰ ਕੁੰਭ ਰਾਸ਼ੀ ਵਾਲਿਆਂ ਨੇ ਜ਼ਰੂਰ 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 ਕਰਨੇ ਹੈ ਜੀ। ਤੇ ਚਲੋ ਜੀ, ਜਿੱਥੇ ਤੱਕ ਹੋ ਸਕੇ ਮੈਂ ਤੁਹਾਨੂੰ ਜ਼ਰੂਰ ਸਾਵਧਾਨ ਕਰਾ ਦਿੱਤਾ ਹੈ, ਸਭ ਕੁਝ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿ ਡੇਢ ਸਾਲ ਹੁਣ ਰਾਹੂ ਜੋ ਰਾਸ਼ੀ ਪਰਿਵਰਤਨ ਕਰ ਰਿਹਾ ਹੈ, ਕੀ ਕੁਝ ਤੁਹਾਡੇ ਨਾਲ ਹੋ ਸਕਦਾ ਹੈ, ਤੁਸੀਂ ਕੀ ਸਾਵਧਾਨੀਆਂ ਵਰਤਣੀਆਂ ਹੈ। ਜੇ ਮੇਰੀ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।